ਕਹਿਆ ਕਿ ਇਹ ਬੱਚੇ ਨੂੰ ਜੀ ਇਹ ਪਿੰਡ ਖੈਤਪੁਰਾ ਜੀ ਦਾ ਹੈਗਾ ਜੀ ਇਹ ਘਟਣਾ ਇਹ ਦਰਸ਼ਨ ਸਿੰਘ ਅਜੀ ਦੀ ਬੇਟੀ ਆ ਦਰਸ਼ਨ ਸਿੰਘ ਜੁਆਸ ਸੀ ਗਿਆ ਹੋਇਆ ਔਰ ਕਰੀਬ ਸਾਲਕ ਤੋਂ ਇਹਦੀ ਬੇਟੀ ਦਾ ਨਾਮ ਸੀ ਬਾਣੀ ਕੌਰ ਇਹ ਆਪਦੀ ਦਾਦੀ ਯਾਨੀ ਕਿ ਦਰਸ਼ਨ ਸਿੰਘ ਦੀ ਮਾਤਾ ਕੋਲੇ ਗੁਰਦੇਵ ਕੋਲ ਕੌਰ ਕੋਲੇ ਰਹਿੰਦੀ ਸੀ ਉਹਦੀ ਪਰਵਰਿਸ਼ ਕਰਦੀ ਸੀ ਤੇ ਇਹਨਾਂ ਨੇ ਆਪਣੇ ਮਕਾਨ ਨੂੰ ਮਤਲਬ ਮਿਸਤਰੀ ਲਗਾਇਆ ਸੀ ਜੀ ਟਾਇਲ ਵਗੈਰਾ ਲਗਾਉਣ ਵਾਸਤੇ ਉਹਨੇ ਦਰਵਾਜ਼ੇ ਖੋਲੇ ਹੋਏ ਸੀ ਤੇ ਬੱਚੀ ਖੇਡਦੀ ਸੀ ਵਿੜੇ ਵਿੱਚ ਬੱਚੀ ਖੇਡਦੀ ਖੇਡਦੀ ਉਹ ਮਤਲਬ ਦਰਵਾਜ਼ੇ ਦੇ ਉੱਪਰ ਚੜਨ ਲੱਗੀ ਦਰਵਾਜ਼ਾ ਭਜਨਦਾਰ ਸੀ ਬੱਚੀ ਤੇ ਉੱਪਰ ਡਿੱਗ ਪਿਆ ਤੇ ਜੀ ਮੌਤ ਪਈ ਬੱਚੀ ਆ ਬੱਚੀ ਫਟੜੋ ਗਈ ਉਦੋਂ ਹੀ ਮਿਸਤਰੀ ਲੈ ਕੇ ਹਸਪੀਟਲ ਆ ਗਿਆ ਜੀ ਹਸਪੀਟਲ ਦੇ ਡਾਕਟਰ ਨੇ ਚੈੱਕ ਰਿਆ ਬੱਚੀ ਦੀ ਮੌਤ ਹੋ ਗਈ ਦਰਵਾਜ਼ਾ ਡਿੱਗਣ ਕਰਕੇ ਜੀ ਇਹ ਸਾਰੀ ਜਿਹੜੀ ਘਟਨਾ ਇਹਨਾਂ ਦੇ ਘਰੇ ਕੈਮਰੇ ਲੱਗੇ ਹੋਏ ਨੇ ਸੀਸੀਟੀਵੀ ਕੈਮਰੇ ਜੀ ਉਹਦੇ ਵਿੱਚ ਕੈਦ ਹੈ ਜੀ ਉਹਦੇ ਵਿੱਚ ਅਸੀਂ ਦੇਖਿਆ ਵੀ ਹੈ ਜੀ ਪੁਲਿਸ ਕੋਲ ਕੀ ਗੱਲ ਗੱਪੀ ਆ ਜੀ ਹਾਂਜੀ ਇਹ ਮਾਤਾ ਗੁਰਦੇਵ ਕੌਰ ਸਟੇਟਮੈਂਟ ਲਿਖਾ ਰਹੀ ਆ ਅਸੀਂ ਝੁੱਤਰ ਦੀ ਕਾਰਵਾਈ ਇਹ ਕੁਦਰਤੀ ਤੇ ਅਚਾਨਕ ਹੋਈ ਆ ਮੌਤ ਜੀ